ਅੱਜ ਦਿਨ ਚੜਤੇ ਆਈ ਬੜਾ ਮਨ ਅਦਾਸ ਹੋਇਆ ਜਦੋਂ ਪਤਾ ਲੱਗਿਆ ਕਿ ਜਸਵਿੰਦਰ ਭੱਲਾ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਜਸਵਿੰਦਰ ਭੱਲਾ ਜੀ ਪੰਜਾਬੀ ਕਾਮੇਡੀ ਦਾ ਪੰਜਾਬੀ ਮਨੋਰੰਜਨ ਦੀ ਦੁਨੀਆ ਦਾ ਇੱਕ ਵੱਡਾ ਨਾਮ ਔਰ ਇੱਕ ਮੈਂ ਤਾਂ ਉਹਨਾਂ ਨੂੰ ਸਮਾਜ ਸੁਧਾਰਕ ਵੀ ਕਹਾਵਾਂਗਾ ਕਿ ਉਹਨਾਂ ਨੇ ਸਮਾਜ ਦੇ ਅਨੇਕਾਂ ਅਣਗੌਲੇ ਪਹਿਲੂਆਂ ਨੂੰ ਸਮਾਜ ਦੇ ਅਨੇਕਾਂ ਜਿਹੜੇ ਕੁਝ ਐਸੇ ਵਿਸ਼ੇ ਸੀ ਜਿਨ੍ਹਾਂ ਨੂੰ ਜਿਨ੍ਹਾਂ ਤੇ ਕੰਮ ਕਰਨ ਦੀ ਜ਼ਰੂਰਤ ਸੀ ਉਹਨੂੰ ਆਪਣੇ ਕਾਮੇਡੀ ਰਾਹੀਂ ਲੋਕਾਂ ਦੇ ਸਾਹਮਣੇ ਲਿਆਂਦਾ ਔਰ ਖਾਸ ਤੌਰ ਤੇ ਉਹਨਾਂ ਦਾ ਇੱਕ ਵੱਖਰਾ ਸਟਾਈਲ ਸੀ ਕਿ ਗੱਲ ਵੀ ਕਹਿਣੀ ਆ ਔਰ ਮਜ਼ahiya ਤਰੀਕੇ ਤੇ ਕਹਿਣੀ ਆ ਲੇਕਿਨ ਉਹਦੇ ਚ ਕੋਈ ਨਾ ਕੋਈ ਮੈਸੇਜ ਵੀ ਲੱਭੇ ਸੋ ਬਹੁਤ ਲੰਬਾ ਸਮਾਂ ਲਗਭਗ ਮੋਰ ਥੈਨ 40 ਇਅਰ 40 ਸਾਲ ਤੋਂ ਵੱਧ ਸਮਾਂ ਉਹਨਾਂ ਦਾ ਕਲਾ ਦਾ ਖੇਤਰ ਨਾ ਭਰਿਆ ਰਿਹਾ ਜਿਹਦੇ ਵਿੱਚ ਦੂਰ ਦਰਸ਼ਨ ਜਿਲੰਦਰ ਤੋਂ ਉਹਨਾਂ ਦੀਆਂ ਸਕਿਟਸ ਉਹਨਾਂ ਦੇ ਪ੍ਰੋਗਰਾਮ ਚਰਕਾਟਾ ਉਸ ਤੋਂ ਬਾਅਦ ਉਹਦੀ ਕਾਮੇਡੀ ਫਿਲਮਾਂ ਉਹਨਾਂ ਦੀ ਵੈਸੀ ਫੀਚਰ ਫਿਲਮਾਂ ਚ ਉਹਨਾਂ ਦਾ ਯੋਗਦਾਨ ਔਰ ਬਹੁਤ ਲੰਮਾ ਸਮਾਂ ਅੱਜ ਦੀ ਡੇਟ 'ਚ ਵੀ ਉਹ ਹਿੱਟ ਰਹੇ ਆ ਲਗਾਤਾਰ ਕਿਸੇ ਵਿਅਕਤੀ ਦਾ ਇੰਨਾ ਚਿਰ ਹਿੱਟ ਰਹਿਣਾ ਬਹੁਤ ਵੱਡੀ ਗੱਲ ਆ ਸੋ ਬੜੀ ਪ੍ਰਚਲਿਤ ਜੋੜੀ ਰਹੀ ਆ ਜਿਸ ਵਿੰਦਰ ਪੱਲਾ ਜੀ ਤੇ ਬਾਲਮਕੰਦ ਸ਼ਰਮਾ ਜੀ ਲੇਕਿਨ ਉਹ ਹੁਣ ਜੋੜੀ ਟੁੱਟ ਗਈ ਆ ਤੇ ਬਾਲਮਕੰਦ ਸ਼ਰਮਾ ਜੀ ਵੀ ਬੜੇ ਉਦਾਸ ਹੋਣਗੇ ਕਿਉਂਕਿ ਬੜਾ ਲੰਮਾ ਸਮਾਂ ਕੰਮ ਕੀਤਾ ਔਰ ਜਸਵਿੰਦਰ ਭੱਲਾ ਜੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਜਾਣ ਤੇ ਮੈਂ ਬਹੁਤ ਉਹਨਾਂ ਨਾਲ ਦੁੱਖ ਸਾਂਝਾ ਕਰਦਾ ਸਮੁੱਚੇ ਸਮਾਜ ਨਾਲ ਸਮੁੱਚੇ ਉਹਨਾਂ ਦੇ ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਆ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਦਾ ਔਰ ਨਾਲ ਦੀ ਨਾਲ ਆਪਣੀ ਆਮ ਆਦਮੀ ਪਾਰਟੀ ਵੱਲੋਂ ਆਪਣੇ ਪੂਰੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਹਿਬਾਨ ਮੁੱਖ ਮੰਤਰੀ ਸਦਾਗਗਨ ਸਿੰਘ ਮਾਨ ਜੀ ਔਰ ਅਰਜਨ ਕੇਜੀਵਾਲ ਜੀ ਸਾਡੇ ਰਾਸ਼ਟਰੀ ਕਨਵੀਨਰ ਉਹਨਾਂ ਸਾਰਿਆਂ ਦੇ ਬਲੋ ਇਸ ਮੌਕੇ ਤੇ ਮੈਂ ਦੁੱਖ ਸੰਜਾ ਕਰਦਾ ਔਰ ਪ੍ਰਮਾਤਮਾ ਨੂੰ ਅਦਾਸ ਕਰਦਾ ਕਿ ਪ੍ਰਮਾਤਮਾ ਇਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਤੇ ਪਰਿਵਾਰ ਜਿਹੜਾ ਆ ਇਸ ਸਦਮੇ ਨੂੰ ਸਹਿ ਸਕੇ ਬਹੁਤ ਵੱਡਾ ਸਦਮਾ ਆ ਪਰਿਵਾਰ ਲਈ ਲੋਕਾਂ ਲਈ ਵੀ ਪਰਿਵਾਰ ਲਈ ਖਾਸ ਤੌਰ ਤੇ ਕਿਉਂਕਿ ਬੜਾ ਲੰਬਾ ਜਿਹੜਾ ਜੀਵਨ ਦਾ ਵਿਅਕਤੀ ਦਾ ਉਸ ਜੀਵਨ 'ਚ ਇਸ ਤਰ੍ਹਾਂ ਅਚਾਨਕ ਤੁਰ ਜਾਣਾ ਬਹੁਤ ਦੁਖਦਾਈ ਹੈ